ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਅਗਲਾ ਵੀਡੀਓ ਔਰ ਇਸ ਲੈਸਨ ਦਾ ਨਾਮ ਹੈ ਮੇਰਾ ਕਮਰਾ ਪਿੱਤਲ ਦੀ ਕੜਾਹੀ। ਇਹ ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ ਲਿਖਿਆ ਹੋਇਆ ਲੇਖ ਹੈ। ਡਾਕਟਰ ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ ਜਨਮ ਉਨੱਤੀ ਅਪ੍ਰੈਲ ਉੱਨੀ ਸੌ ਚੌਵੀ ਨੂੰ ਸਰਦਾਰ ਸੁੰਦਰ ਸਿੰਘ ਦੇ ਘਰ ਸਿਆਲਕੋਟ ਵਿੱਚ ਹੋਇਆ। ਉਸਨੇ ਆਪਣਾ ਬਚਪਨ ਨਾਨਕਿਆਂ ਦੇ ਘਰ ਪੋਠੋਹਾਰ ਵਿੱਚ ਬਿਤਾਇਆ। ਇੱਥੋਂ ਹੀ ਉਸਦੀ ਸਾਹਿਤ ਰਚਨਾ ਦੀ ਜਾਗ ਲੱਗੀ। ਸਿਆਲਕੋਟ ਦੇ ਇਲਾਕੇ ਵਿੱਚ ਲੋਕਾਂ ਦੇ ਮਨਾਂ ਵਿੱਚ ਵੀਰ ਨਾਇਕ ਰਾਜਾ ਰਸਾਲੂ ਦੀ ਕਥਾ ਉਕਰੀ ਹੋਈ ਹੈ। ਇੱਥੋਂ ਦੀਆਂ ਬਹੁਤ ਸਾਰੀਆਂ ਥਾਵਾਂ ਕਿਸੇ ਨਾ ਕਿਸੇ ਤਰ੍ਹਾਂ ਰਾਜਾ ਰਸਾਲੂ ਨਾਲ ਜੁੜੀਆਂ ਹੋਈਆਂ ਹਨ। ਡਾਕਟਰ ਸਾਹਿਬ ਦੀ ਸਵੈ ਜੀਵਨੀ ਅੱਧੀ ਸੈਨਾ ਵਿੱਚੋਂ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਪੋਠੋਹਾਰ ਦਾ ਇਲਾਕਾ ਲੋਕ ਸਾਹਿਤ ਨਾਲ ਭਰਿਆ ਹੋਇਆ ਹੈ। ਇਸੇ ਤੱਥ ਨੇ ਹੀ ਲੇਖਕ ਦੀ ਲੋਕ ਸਾਹਿਤ ਵਿੱਚ ਰੁਚੀ ਪੈਦਾ ਕੀਤੀ। ਇਹ ਗੱਲ ਉਸਦੇ ਨਿਬੰਧ ਮੇਰਾ ਕਮਰਾ ਪਿੱਤਲ ਦੀ ਕੜਾਹੀ ਵਿੱਚੋਂ ਸਪੱਸ਼ਟ ਹੁੰਦੀ ਹੈ। ਡਾਕਟਰ ਬੇਦੀ ਦੀ ਜ਼ਿੰਦਗੀ ਇੱਕ ਕਠਿਨ ਸੰਘਰਸ਼ ਹੈ। ਉਹ ਅਜੇ ਵੀ ਬੀ ਏ ਵਿੱਚ ਹੀ ਪੜ੍ਹਦਾ ਸੀ, ਉਸਦੇ ਪਿਤਾ ਜੀ ਚਲਾਣਾ ਕਰ ਗਏ। ਸਿੱਟੇ ਵਜੋਂ ਉਸਨੂੰ ਪੜ੍ਹਾਈ ਵਿੱਚੇ ਹੀ ਛੱਡ ਕੇ ਨੌਕਰੀ ਕਰਨੀ ਪਈ। ਪਿਤਾ ਦੀ ਮੌਤ ਦੇ ਕਾਰਨ ਉਸਨੂੰ ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨਾਲ ਉਸਦੀ ਸੂਝ ਸੂਖਮ ਤੇ ਤੀਖਣ ਹੋਈ। ਭਾਰਤ ਪਾਕ ਦੀ ਵੰਡ ਸਮੇਂ ਉਸਨੂੰ ਉੱਜੜਨਾ ਪਿਆ ਤੇ ਉਹ ਦਿੱਲੀ ਵਿੱਚ ਜਾ ਟਿਕਿਆ। ਕੁਝ ਸਮਾਂ ਉਸਨੇ ਮਾਸਕ ਪ੍ਰੀਤਮ ਦੇ ਸਪਤਾਹ ਫ਼ਤਿਹ ਦੇ ਸੰਪਾਦਕ ਵਜੋਂ ਕੰਮ ਕੀਤਾ। ਆਪਣੀ ਮਿਹਨਤ ਤੇ ਹਿੰਮਤ ਨਾ ਹਾਰਨ ਸਦਕਾ ਉਹ ਲੋਕ ਸਾਹਿਤ ਦੇ ਖੋਜੀ ਤੇ ਲੋਕ ਸਾਹਿਤ ਦੀ ਪਛਾਣ ਨੂੰ ਸਥਾਪਿਤ ਕਰਨ ਵਾਲੇ ਲੇਖਕ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਇਆ। ਉਸਨੇ ਜ਼ਿੰਦਗੀ ਦੀਆਂ ਤੰਗੀਆਂ ਤੁਰਸ਼ੀਆਂ ਦੀ ਪਰਵਾਹ ਕੀਤੇ ਬਿਨਾਂ ਖੋਜ ਦਾ ਕੰਮ ਜਾਰੀ ਰੱਖਿਆ ਤੇ ਐਮ ਏ ਕਰਨ ਮਗਰੋਂ ਉੱਨੀ ਸੌ ਚੁਰੰਜਾ ਵਿੱਚ ਪੰਜਾਬੀ ਯੂਨੀਵਰਸਿਟੀ ਕੈਂਪ ਕਾਲਜ ਦਾ ਪ੍ਰਾ ਅਧਿਆਪਕ ਲੱਗ ਗਿਆ। ਮਗਰੋਂ ਇਸ ਕਾਲਜ ਦਾ ਨਾਂ ਦਿਆਲ ਸਿੰਘ ਕਾਲਜ ਹੋ ਗਿਆ, ਜਿੱਥੋਂ ਉਹ ਉੱਨੀ ਸੌ ਨੱਬੇ ਦੇ ਵਿੱਚ ਵਿਭਾਗ ਦੇ ਮੁਖੀ ਦੇ ਅਹੁਦੇ ਤੋਂ ਰਿਟਾਇਰ ਹੋਇਆ। ਉਸਨੇ ਅਖਾਣਾਂ ਦਾ ਆਲੋਚਨਾਤਮਕ ਅਧਿਐਨ ਵਿਸ਼ੇ ਉੱਤੇ ਪੀ ਐਚ ਡੀ ਕੀਤੀ। ਦੋ ਹਜ਼ਾਰ ਇੱਕ ਵਿੱਚ ਉਸਦਾ ਦੇਹਾਂਤ ਹੋ ਗਿਆ। ਸਾਹਿਤ ਖੇਤਰ ਵਿੱਚ ਉਸਨੇ ਸਭ ਤੋਂ ਪਹਿਲਾਂ ਉੱਨੀ ਸੌ ਚੁਤਾਲੀ ਵਿੱਚ ਖੁਸ਼ਬੂਆਂ ਕਾਵਿ ਸੰਗ੍ਰਹਿ ਲਿਖ ਕੇ ਪ੍ਰਵੇਸ਼ ਕੀਤਾ। ਇਸ ਤੋਂ ਇਲਾਵਾ ਉਸਨੇ ਕਮਲ ਪੱਤੀਆਂ ਤੇ ਪਾਣੀ ਅੰਦਰ ਲੀਕ ਕਾਵਿ ਸੰਗ੍ਰਹਿ ਲਿਖੇ। ਪੰਜਾਬੀ ਸਾਹਿਤ ਨੂੰ ਉਸਦੀ ਸਭ ਤੋਂ ਵੱਡੀ ਦੇਣ ਲੋਕ ਲਾਜ ਤੇ ਲੋਕ ਸਾਹਿਤ ਦੇ ਖੇਤਰ ਵਿੱਚ ਹੈ।
ਊੜਾ ਲੋਕਧਾਰਾ ਅਧਿਐਨ, ਮੱਧਕਾਲੀਨ ਪੰਜਾਬੀ ਕਥਾ, ਰੂਪ ਤੇ ਪਰੰਪਰਾ, ਲੋਕਧਾਰਾ ਤੇ ਸਾਹਿਤ, ਪੰਜਾਬ ਦੀ ਲੋਕਧਾਰਾ, ਗੁਰੂ ਨਾਨਕ ਤੇ ਲੋਕ ਪ੍ਰਵਾਹ, ਗੁਰੂ ਅਰਜਨ ਦੇਵ ਦੀ ਬਾਣੀ ਵਿੱਚ ਲੋਕ ਤੱਥ, ਸੁਹਜ ਪ੍ਰਬੰਧ। ਆੜਾ ਕੋਸ਼, ਪੰਜਾਬੀ ਲੋਕਧਾਰਾ ਵਿਸ਼ਵ ਕੋਸ਼। ਈੜੀ ਲੋਕ ਸਾਹਿਤ। ਬਾਤਾਂ ਮੁੱਢ ਕਦੀਮ ਦੀਆਂ ਲੋਕ ਆਖਦੇ ਹਨ। ਅੱਗੇ ਲਿਖਿਆ ਹੋਇਆ ਇੱਕ ਘੁੱਟ ਰਸ ਦਾ, ਲੋਕ ਕਹਾਣੀਆਂ, ਪੰਜਾਬ ਦੀਆਂ ਜਨੌਰ ਕਹਾਣੀਆਂ, ਪੰਜਾਬੀ ਸਾਹਿਤ ਇਤਿਹਾਸ ਦੀਆਂ ਲੋਕ ਰੂੜੀਆਂ, ਲੋਕ ਵੀਰ ਰਾਜਾ ਰਸਾਲੂ। ਸੱਸਾ ਸਵੈ ਜੀਵਨੀ, ਅੱਧੀ ਮਿੱਟੀ ਅੱਧਾ ਸੋਨਾ, ਮੇਰੇ ਰਾਹਾਂ ਦੇ ਰੰਗ, ਮੇਰਾ ਨਾਨਕਾ ਪਿੰਡ, ਗਲੀਏ ਚਿੱਕੜ ਦੂਰ ਘਰ। ਅੱਗੇ ਆਪ ਦੀ ਲੋਕਧਾਰਾ ਦੀ ਸਿਰਮੌਰ ਰਚਨਾ ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਹੈ, ਜਿਸ ਦੀਆਂ ਚਾਰ ਜਿਲਦਾਂ ਛਪ ਚੁੱਕੀਆਂ ਤੇ ਅੱਠ ਤਿਆਰ ਹੋ ਰਹੀਆਂ ਹਨ। ਇਸ ਖੇਤਰ ਵਿੱਚ ਆਪ ਦੀ ਦੇਣ ਨੂੰ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ 'ਤੇ ਪਰਵਾਨਿਆਂ 'ਤੇ ਸਲਾਹਿਆ ਗਿਆ ਹੈ। ਆਪ ਦੀ ਰਚਨਾ ਪੰਜਾਬੀ ਦੀਆਂ ਜਨੌਰ ਕਹਾਣੀਆਂ ਦਾ ਰੂਸੀ ਭਾਸ਼ਾ ਵਿੱਚ ਅਨੁਵਾਦ ਛਪ ਚੁੱਕਾ ਹੈ। ਆਪ ਦੀ ਪ੍ਰਸਿੱਧ ਪੁਸਤਕ ਪੰਜਾਬੀ ਲੋਕਧਾਰਾ ਹਿੰਦੀ ਵਿੱਚ ਪੰਜਾਬੀ ਲੋਕ ਸੰਸਕ੍ਰਿਤੀ ਔਰ ਸਾਹਿਤਯ ਅਤੇ ਅੰਗਰੇਜ਼ੀ ਵਿੱਚ ਫੋਕਲੋਰ ਆਫ ਪੰਜਾਬ ਸਿਰਲੇਖ ਹੇਠ ਛਪ ਚੁੱਕੀਆਂ ਹਨ। ਆਪ ਨੂੰ ਅਨੇਕਾਂ ਸਰਕਾਰੀ ਅਤੇ ਗੈਰ ਸਰਕਾਰੀ ਸਨਮਾਨ ਤੇ ਪੁਰਸਕਾਰ ਪ੍ਰਾਪਤ ਹੋਏ ਹਨ। ਇਹਨਾਂ ਵਿੱਚ ਭਾਸ਼ਾ ਵਿਭਾਗ ਪੰਜਾਬੀ ਸ਼੍ਰੋਮਣੀ ਸਾਹਿਤਕਾਰ, ਸਾਹਿਤ ਅਕਾਦਮੀ ਦਿੱਲੀ, ਪੰਜਾਬੀ ਅਕਾਦਮੀ ਦਿੱਲੀ, ਹਰਿਆਣਾ ਅਕਾਦਮੀ, ਪੰਜਾਬ ਕੌਂਸਲ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਮਿਲੇ ਸਨਮਾਨ ਸ਼ਾਮਿਲ ਹਨ। ਇਸ ਦੀ ਵਾਰਤਕ ਸ਼ੈਲੀ ਸਰਲ, ਸਪੱਸ਼ਟ, ਰੌਚਕ ਤੇ ਲੋਕਧਾਰਾ ਦੇ ਰੰਗ ਵਿੱਚ ਰੰਗੀ ਹੋਈ ਹੈ। ਉਸ ਦਾ ਵਰਣਨ ਬੜਾ ਟੁੰਬਵਾਂ ਤੇ ਪ੍ਰਭਾਵਸ਼ਾਲੀ ਹੈ।